ਸ਼੍ਰੀ ਦੀਪਕ ਪਾਰਕ IPS senior ਕਪਤਾਨ ਪੁਲਿਸ ਜ਼ਿਲ੍ਹਾ ਐਸਐਸ ਨਗਰ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਮੋਹਾਲੀ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਦੌਰਾਨ ਸ਼੍ਰੀਮਤੀ ਜੋਤੀ ਯਾਦਵ IPS ਕਪਤਾਨ ਪੁਲਿਸ ਇਨਵੈਸਟੀਗੇਸ਼ਨ, ਸਰਦਾਰ ਹਰਸਿਮਰਤ ਸਿੰਘ PPS ਉਪ ਕਪਤਾਨ ਪੁਲਿਸ ਅਤੇ ਸ਼੍ਰੀ ਤਲਵਿੰਦਰ ਸਿੰਘ ਉਪ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਜੀ ਦੀ ਨਿਗਰਾਨੀ ਹੇਠ inspector Harminder Singh incharge CIA staff Mohali camp at Kharar the team ਵੱਲੋਂ ਦੋ ਵੱਖ-ਵੱਖ ਮੁਕੱਦਮੇ ਵਿੱਚ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ 30 ਬੋਰ, ਪੰਜ ਪਿਸਟਲ 32 ਬੋਰ ਸਮੇਤ 12 ਕਾਰਤੂਸ 32 ਬੋਰ, ਇੱਕ ਨਜਾਇਜ਼ ਰਾਈਫਲ 12 ਦੁਨਾਲੀ ਸਮੇਤ 6 ਕਾਰਤੂਸ 12 ਬੋਰ, ਕੁੱਲ 7 ਨਜਾਇਜ਼ ਹਥਿਆਰ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਬਹਰਹਾਲ ਸਾਰੇ ਦੋਸ਼ੀ ਪੁਲਿਸ ਰਿਮਾਂਡ ਅਧੀਨ ਹਨ। ਮੁਕੱਦਮੇ ਵਿੱਚ ਅਜੇ ਕੁਝ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ। ਦੋਸ਼ੀਆਂ ਦੀ ਪੁੱਛਗਿੱਛ ਤੋਂ ਦੋਸ਼ੀਆਂ ਦੇ ਵਿਦੇਸ਼ ਵਿੱਚ ਬੈਠੇ ਅਸਲਾ ਸਪਲਾਇਰ ਅਪਰਾਧਿਕ ਵਿਅਕਤੀਆਂ ਨਾਲ ਲਿੰਕ ਹੋਣ ਸਾਹਮਣੇ ਆਈ ਹੈ, ਜਿਨ੍ਹਾਂ ਦੇ ਰਾਹੀਂ ਦੋਸ਼ੀਆਂ ਵੱਲੋਂ ਇਹ ਅਸਲੇ ਦੀ ਖੇਪ ਮੱਧ ਪ੍ਰਦੇਸ਼ ਤੋਂ ਮੰਗਵਾਈ ਗਈ ਸੀ। ਦੋਸ਼ੀਆਂ ਨੇ ਹਥਿਆਰਾਂ ਦੀ ਡਿਲੀਵਰੀ ਸੈਕਟਰ 43 ਬੱਸ ਸਟੈਂਡ ਚੰਡੀਗੜ੍ਹ ਤੇ ਪਾਣੀਪਤ ਹਰਿਆਣਾ ਤੋਂ ਲਈ ਸੀ।
ਆਪ ਨੂੰ ਸਤਿ ਸ੍ਰੀ ਅਕਾਲ ਜੀ। MOHALI ਪੁਲਿਸ ਦੇ ਪਿਛਲੇ 2 ਹਫ਼ਤਿਆਂ ਦੇ ਵਿੱਚ ਜਿਹੜੇ ਕ੍ਰਾਈਮ ਦੇ ਖਿਲਾਫ ਅਚੀਵਮੈਂਟਸ ਕੀਤੇ ਗਏ ਹੈ, ਉਹਦੇ ਸੰਬੰਧੀ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸੋ ਲਾਸਟ 2 ਵੀਕਸ ਦੇ ਵਿੱਚ ਜਿਹੜੇ ਸਾਡੀ ਵੈਪਨਸ ਰਿਕਵਰੀ ਹੈਗੀ ਹੈ, ਸੋ SPD, SP city, SP rural, ਇਹਨਾਂ ਦੀ ਟੀਮਸ ਨੇ, CIA incharges ਨੇ, SHOs ਨੇ ਮਿਲ ਕੇ ਟੋਟਲ ਜਿਹੜੇ ਹੈਗੇ ਉਹ 12 ਵੈਪਨਸ ਜਿਹੜੇ ਹੈਗੇ, 12 ਅਸਲੇ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਹੈ, ਜਿਨ੍ਹਾਂ ਕੇਸਾਂ ਦੇ ਵਿੱਚ 9 ਅਕਿਊਜ਼ਡ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ। ਇਹਨਾਂ ਅਸਲਿਆਂ ਦੇ ਇਹਨਾਂ ਦੇ ਵਿੱਚ ਕੁਝ ਸੋਰਸ ਜਿਹੜਾ ਹੈਗਾ ਉਹ ਯੂਪੀ ਹੈਗਾ, ਕੁਝ ਹਰਿਆਣੇ ਤੋਂ ਸੋਰਸ ਕੀਤੇ, ਕੁਝ ਆਪਣੇ MP ਤੋਂ ਸੋਰਸ ਕੀਤੇ ਗਏ ਸੀਗੇ। ਇਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਜਿਹੜੇ ਹੈਗੇ ਉਹ ਪੰਜਾਬ ਦੇ ਵੀ ਹੈਗੇ, ਚੰਡੀਗੜ੍ਹ ਦੇ ਵੀ ਹੈਗੇ। ਉਹਦੇ ਬਾਰੇ ਕੰਸਰਨਡ SP ਸਾਨੂੰ ਬਰੀਫ ਕਰ ਦੇਣਗੇ। ਸਨੈਚਿੰਗ ਦੇ ਇਨਸੀਡੈਂਟ ਦੇ ਵਿੱਚ ਅਸੀਂ ਟੋਟਲ 4 ਸਨੈਚਿੰਗ ਟਰੇਸ ਕਰਕੇ 10 ਅਕਿਊਜ਼ ਅਰੈਸਟ ਕੀਤੇ, ਜਿਹਦੇ ਵਿੱਚ ਇੱਕ ਜ਼ੋਮੈਟੋ ਦਾ ਜਿਹੜਾ ਉਹ ਵਰਕਰ ਸੀਗਾ, ਉਹਦੇ ਮੋਟਰਸਾਈਕਲ ਸਨੈਚ ਕਰਕੇ ਲੈ ਗਏ ਸੀਗੇ। ਦੂਜਾ ਕੇਸ ਸੀਗਾ ਜਿਹਦੇ ਵਿੱਚ ਇੱਕ ਛੋਟੇ ਹਾਥੀ ਦੇ ਵਿੱਚ ਸਿਲੰਡਰ ਲੈ ਕੇ ਜਾ ਰਹੇ ਸੀਗੇ, ਉਹਨਾਂ ਦਾ ਛੋਟੇ ਹਾਥੀ ਤੋਂ ਮੋਬਾਈਲ ਫੋਨ ਤੇ ਸਿਲੰਡਰ ਖੋਹ ਕੇ ਲੈ ਗਏ ਸੀਗੇ। ਇੱਕ ਤੋਂ ਇਸ ਤਰੀਕੇ ਦੀ ਸਨੈਚਿੰਗ ਵੀ ਜਿਹੜੀ ਹੈਗੀ ਉਹ ਇਨਸੀਡੈਂਟ ਅਸੀਂ ਟਰੇਸ ਕੀਤੇ ਹੈ। NDPS front ਤੇ ਇਹਨਾਂ ਨੇ ਆਪਣੇ MOHALI ਪੁਲਿਸ ਦੇ ਵਿੱਚ ਟੋਟਲ 19 FIRs ਜਿਹੜੀਆਂ ਦਰਜ ਕੀਤੀ ਗਈਆਂ, ਜਿਸ ਦੇ ਵਿੱਚ 25 ਅਕਿਊਜ਼ਡ ਅਰੈਸਟ ਕੀਤੇ ਗਏ ਹੈ। ਇਹਦੇ ਵਿੱਚ ਰਿਕਵਰੀ ਜਿਹੜੀ ਹੈਗੀ ਉਹ 'ਚੋਂ ਮੇਜਰ ਰਿਕਵਰੀ ਜਿਹੜੀ ਹੈਗੀ ਹੈ, ਇੱਕ 2 ਕਿਲੋਗ੍ਰਾਮ ਉਹ ਅਫੀਮ ਦੀ, ਫਿਰ ਇੱਕ ਵੱਖਰੀ 2 ਕਿਲੋ 600 ਗ੍ਰਾਮ ਓਪੀਅਮ ਦੀ ਹੈਗੀ ਹੈ, ਇੱਕ 1 ਕਿਲੋ ਓਪੀਅਮ ਦੀ ਜਿਹੜੀ ਸਿਟੀ ਵੱਲੋਂ ਕੀਤੀ ਗਈ ਹੈ। ਸੋ 1 ਕਿਲੋ 400 ਗ੍ਰਾਮ ਚਰਸ ਦੀ ਜਦੋਂ ਅਸੀਂ ਕਾਸੋ ਆਪਰੇਸ਼ਨ ਕੀਤਾ ਸੀਗਾ, ਉਸ ਆਪਰੇਸ਼ਨ ਦੇ ਦੌਰਾਨ ਜਿਹੜੀ ਹੈਗੀ ਹੈ ਉਹ ਇੱਕ ਅਕਿਊਜ਼ ਤੋਂ ਰਿਕਵਰ ਕੀਤੀ ਗਈ ਸੀਗੀ। ਸੋ ਹੁਣ ਮੈਂ ਬੇਨਤੀ ਕਰਾਂਗਾ SPD, SP city ਤੇ SP rural ਨੂੰ ਇਸ ਸੀਕੁਐਂਸ ਦੇ ਵਿੱਚ ਆਪਣੇ ਕੇਸਾਂ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਡਿਟੇਲ ਦੇ ਦੇਣਗੇ।
ਅਸੀਂ ਇੱਕ FIR number 105 arms act ਦਾ FIR ਦਰਜ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਚਾਰ ਮੁਲਜ਼ਮ ਹਜੇ ਤੱਕ ਅਰੈਸਟ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਅੰਸ਼ ਤੇ ਵੰਸ਼ ਦੋ ਬ੍ਰਦਰ ਸੀਗੇ। ਇਹਨਾਂ ਦਾ ਇੱਕ ਸਾਥੀ ਜਸਪ੍ਰੀਤ ਸਿੰਘ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਤੇ ਇੱਕ ਉਹਤੋਂ ਬਾਅਦ ਇੱਕ ਅਮਨਦੀਪ ਸਿੰਘ ਉਰਫ ਬਿੱਲਾ, ਇਹ ਬੈਦਵਾਨ ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹੈ। ਇਹਨਾਂ ਦੇ ਕੋਲੋਂ ਸਾਨੂੰ ਪੰਜ ਵੈਪਨ, ਟੋਟਲ ਪੰਜ ਵੈਪਨ, ਇੱਕ 30 ਬੋਰ ਦਾ ਪਿਸਟਲ ਤੇ ਚਾਰ 32 ਬੋਰ ਦੇ ਪਿਸਟਲਸ, ਨਾਲ ਦੋ ਖਾਲੀ ਮੈਗਜ਼ੀਨਸ ਰਿਕਵਰ ਹੋਏ ਸੀਗੇ। ਵੱਖਰੀ ਇੱਕ ਔਰ ਜੋ FIR ਹੈਗੀ ਆਰਮਸ ਐਕਟ ਦੀ, ਉਹ 17 ਤਰੀਕ ਨੂੰ ਅਸੀਂ ਰਜਿਸਟਰ ਕੀਤੀ, 295 ਨੰਬਰ FIR city Kharar ਦੇ ਵਿੱਚ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ, ਅਮਨਦੀਪ ਤੇ ਮਨੋਜ। ਇਹਨਾਂ ਦਾ ਮਾਈਨਿੰਗ ਦਾ ਇੱਕ ਬੈਕਗਰਾਉਂਡ ਹੈਗਾ, ਮਾਈਨਿੰਗ ਦੇ ਵਿੱਚ ਇਨਵੋਲਵ ਸੀਗੇ ਤੇ ਇਹਨਾਂ ਦੇ ਕੋਲੋਂ ਵੀ ਦੋ ਵੈਪਨਸ, ਇੱਕ 12 ਬੋਰ ਦਾ ਡਬਲ ਬੈਰਲ ਇੱਕ ਰਾਈਫਲ ਤੇ 32 ਬੋਰ ਦਾ ਇੱਕ ਪਿਸਟਲ ਉਹਨਾਂ ਦੇ ਕੋਲੋਂ ਰਿਕਵਰ ਹੋਇਆ। ਇਹਦੇ ਨਾਲ ਨਾਲ ਇੱਕ ਸਨੈਚਿੰਗ ਦਾ ਮੁਕੱਦਮਾ, ਜਿਹੜਾ ਕਿ ਦਿਨ ਦਹਾੜੇ ਇੱਕ ਛੋਟਾ ਹਾਥੀ, ਜਿਹਦੇ ਵਿੱਚ ਇੱਕ ਸਿਲੰਡਰਸ ਨੂੰ ਲੈ ਕੇ ਬੰਦਾ ਜਾ ਰਿਹਾ ਸੀਗਾ, ਉਹਦੇ ਨਾਲ ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ। ਉਹ ਜਿਹੜੀ ਵਾਰਦਾਤ ਸੀਗੀ, ਉਹਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ, ਗਗਨਦੀਪ ਸਿੰਘ, ਗੁਰਜੀਤ ਸਿੰਘ ਤੇ ਇਹਨਾਂ ਦਾ ਇੱਕ ਸਾਥੀ ਕਰਨਦੀਪ ਸਿੰਘ। ਇਹਨਾਂ ਦੇ ਕੋਲੋਂ ਦੋ ਗੈਸ ਸਿਲੰਡਰਸ ਤੇ ਜੋ ਸਨੈਚਿੰਗ ਦੀ ਵਾਰਦਾਤ ਵੇਲੇ ਇਸਤੇਮਾਲ ਕੀਤੀ ਹੋਈ ਇੱਕ ਦਾਤ ਤੇ ਉਹਦੇ ਨਾਲ ਇੱਕ ਕਿਰਚ ਔਰ ਇੱਕ ਮੋਬਾਈਲ ਫੋਨ ਜੋ ਖੋਹ ਕੇ ਲੈ ਕੇ ਗਏ ਸੀਗੇ, ਉਹ ਸਾਰਾ ਇਹਨਾਂ ਦੇ ਕੋਲੋਂ ਰਿਕਵਰ ਹੋਇਆ ਹੈ। ਤੇ ਦੋ NDPS ਦੇ ਮੁਕੱਦਮੇ ਦਰਜ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਟੋਟਲ 4 ਕਿਲੋ 600 ਗ੍ਰਾਮ ਅਫੀਮ ਤਿੰਨ ਜੋ ਦੋਸ਼ੀ ਉਹਨਾਂ ਦੇ ਕੋਲੋਂ ਰਿਕਵਰ ਹੋਈ ਸੀਗੀ। ਤਿੰਨ ਦੋਸ਼ੀ ਤੇ ਦੋ FIR NDPS ਦੇ ਸਾਡੇ ਵੱਲੋਂ ਰਜਿਸਟਰ ਕੀਤੀ ਗਈ ਹੈ। ਤੇ ਇਹ ਗੈਂਬਲਿੰਗ ਐਕਟ ਦੇ ਅੰਡਰ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀਗਾ CIA staff ਵੱਲੋਂ, ਤੇ ਇਹਦੇ ਵਿੱਚ ਚਾਰ ਟੋਟਲ ਦੋਸ਼ੀ ਕਰਨ ਸਿੰਘ, ਜਤਿੰਦਰ ਸਿੰਘ, ਸੋਨੂ ਸਿੰਘ ਤੇ ਅੰਕੁਸ਼ ਸਿੰਘ ਅਰੈਸਟ ਹੋਏ ਤੇ ਇਹਨਾਂ ਦੇ ਕੋਲੋਂ 32,930 ਰਾਸ਼ੀ ਤੇ ਚਾਰ ਸੈੱਟ ਤਾਸ਼ ਦੇ, ਜੋ ਇਹ ਗੈਂਬਲਿੰਗ ਦੇ ਵਿੱਚ ਯੂਜ਼ ਕਰ ਰਹੇ ਸੀਗੇ, ਤੇ ਦੋ ਗੱਡੀ ਤੇ ਚਾਰ ਪਲੇਇੰਗ ਕੀ ਜੋ ਕਿਟ ਹੁੰਦੀ ਹੈ, ਉਹ ਇਹਨਾਂ ਦੇ ਕੋਲੋਂ ਰਿਕਵਰ ਹੋਈ ਗਈ ਸੀ। ਤੇ ਪੰਜ ਟੋਟਲ ਬੀਤੇ 2 ਹਫ਼ਤਾ ਦੇ ਵਿੱਚ ਟਰੇਸ ਮੁਕੱਦਮੇ CIA ਵੱਲੋਂ।
ਰੂਰਲ ਏਰੀਆ ਦੀ ਜਿਹੜੀ ਰਿਕਵਰੀਜ਼ ਆ, ਉਹ ਇਸ ਪ੍ਰਕਾਰ ਨੇ, ਜਿਵੇਂ ਕਿ ਅਸੀਂ ਲਗਭਗ 16 ਮੁਕੱਦਮੇ ਜਿਹੜੇ ਪਿਛਲੇ 15 ਤੋਂ 20 ਦਿਨ ਦੇ ਵਿੱਚ ਦਿੱਤੇ ਨੇ, 16 ਮੁਕੱਦਮੇ ਦਰਜ ਕੀਤੇ ਨੇ, ਜਿਹਦੇ 'ਚ ਕਿ 21 ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਸੀ ਉਹਦੇ ਅੰਤਰਗਤ। ਇਹ ਸਾਡੇ ਕੋਲ ਸਾਡੇ ਅੰਦਰ 10 ਚੋਰੀਆਂ ਜਿਹੜੀਆਂ ਹੋਈਆਂ ਸੀਗੀਆਂ ਇਹਨਾਂ ਦਿਨਾਂ 'ਚ, ਤੇ ਉਹਨਾਂ ਦੇ ਜਿਹੜੇ 16 ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ 'ਚ, ਜਿਹਦੇ 'ਚ 10 ਦੇ ਕਰੀਬ ਮੋਟਰਸਾਈਕਲ, ਮੋਬਾਈਲ ਫੋਨ ਤੇ ਇੱਕ ਬੜਾ ਇੱਥੇ ਖਰੜ ਦੇ ਵਿੱਚ ਸੀਗਾ ਕਾਫੀ ਇੱਕ ਚੋਰ ਸੀਗਾ ਜਿਹੜਾ ਕਿ ਘੱਟੋ ਘੱਟ 8-9 ਦੁਕਾਨਾਂ ਦੇ ਵਿੱਚ ਚੋਰੀ ਕਰ ਚੁੱਕਾ ਸੀਗਾ। ਉਸ 'ਤੇ ਪਹਿਲਾਂ ਵੀ 10 ਮੁਕੱਦਮੇ ਦਰਜ ਸੀਗੇ, ਰਾਜਪੁਰੇ ਤੋਂ ਸੀਗਾ ਉਹ। ਤੇ ਇੱਕ ਲੜਕੀ ਜਿਹਨੂੰ ਕਿ ਬੰਟੀ ਐਂਡ ਬਬਲੀ ਗਰੁੱਪ ਦਾ ਵੀ ਨਾਮ ਦਿੱਤਾ ਗਿਆ ਸੀਗਾ, ਉਹਨਾਂ ਨੂੰ ਜਿਹੜਾ ਉਹ ਕੇਸ ਬ੍ਰੇਕ ਕਰਕੇ ਉਹਨਾਂ ਦੀ 6 ਮੁਕੱਦਮਿਆਂ 'ਚ ਅਰੈਸਟ ਪਾਈ ਗਈ ਸੀਗੀ ਤੇ ਉਹਨਾਂ ਦੇ ਕੋਲੋਂ ਲਗਭਗ 4 ਲੱਖ ਦੇ ਕਰੀਬ ਜਵੈਲਰੀ, ਆਪਣੇ ਨੋਟਾਂ ਦੇ ਹਾਰ ਸੀਗੇ ਜਿਹੜੇ ਜੋ ਮਨਿਆਰੀ ਦੁਕਾਨ ਤੋਂ ਚੱਕੇ ਸੀਗੇ, ਜਵੈਲਰੀ ਸੀਗੀ ਤੇ LCD ਸੀਗੀਆਂ ਤੇ ਹੋਰ ਕੈਸ਼ ਸੀਗਾ। ਬਾਕੀ ਜੂਏ ਦੇ ਖਿਲਾਫ ਕਾਰਵਾਈ ਕਰਦੇ ਹੋਏ ਦੋ ਜੂਏ ਦੇ ਮੁਕੱਦਮੇ ਦਿੱਤੇ ਗਏ, ਜਿਹਦੇ 'ਚ 32 ਤੋਂ 34 ਹਜ਼ਾਰ ਰੁਪਏ ਦੀ ਰਿਕਵਰੀ ਕੀਤੀ ਗਈ ਹੈ, ਇੱਕ ਲਾਲੜੂ ਥਾਣੇ 'ਚ ਤੇ ਇੱਕ ਸਿਟੀ ਖਰੜ ਦੇ ਵਿੱਚ। ਸਨੈਚਿੰਗ ਦੇ ਦੋ ਮੁਕੱਦਮੇ ਜਿੱਤੇ ਗਏ ਸੀਗੇ, ਦੋ ਦੋ ਸਨੈਚਿੰਗ ਦੇ ਮੁਕੱਦਮੇ ਟਰੇਸ ਕੀਤੇ ਗਏ ਨੇ, ਇੱਕ ਬਲੌਂਗੀ, ਇੱਕ ਜ਼ੀਰਕਪੁਰ ਵੱਲੋਂ, ਜਿਹਦੇ 'ਚੋਂ ਮੋਟਰਸਾਈਕਲ ਤੇ ਕੁਝ ਮੋਬਾਈਲ ਫੋਨ ਰਿਕਵਰ ਕੀਤੇ ਨੇ। Thank you.
ਹੈਗਾ ਕਿ ਦੋ ਸਨੈਚਿੰਗ ਦੇ ਰਿਪੋਰਟ ਹੋਏ ਸੀਗੇ ਸਿਟੀ ਥਾਣੇ ਤੋਂ, ਇੱਕ ਜ਼ੋਮੈਟੋ ਤੇ ਇੱਕ ਛੋਟੇ ਹਾਥੀ ਵਾਲਾ। ਇੱਕ ਦੋਨੋਂ ਮਤਲਬ ਕਿ ਅਸੀਂ ਇਹਦੇ 'ਚ ਟਰੇਸ ਕਰ ਲਏ ਨੇ। ਇਸ ਤੋਂ ਇਲਾਵਾ ਮਤਲਬ ਤਿੰਨ ਮੁਕੱਦਮੇ ਵਹੀਕਲ ਚੋਰੀ ਦੇ ਮੋਟਰਸਾਈਕਲ ਦੇ ਹੋਏ ਸੀਗੇ, ਆਪਣਾ ਦਰਜ ਕੀਤੇ ਸੀ, ਜਿਨ੍ਹਾਂ 'ਚ ਸਾਡੀ ਟੋਟਲ ਰਿਕਵਰੀ 6 ਮੋਟਰਸਾਈਕਲ ਜਿਹੜੇ ਚੋਰੀ ਹੋਏ ਸੀ, ਉਹ ਵੀ ਮੋਟਰਸਾਈਕਲ ਰਿਕਵਰ ਕੀਤੇ। ਉਸ ਤੋਂ ਇਲਾਵਾ ਫਰਦਰ ਪੁੱਛਗਿੱਛ ਤੇ ਅਸੀਂ 6 ਮੋਟਰਸਾਈਕਲ ਉਹਨਾਂ ਤੋਂ ਇਲਾਵਾ ਹੋਰ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਦੋ ਮੇਜਰ ਇੱਥੇ ਥੈਫਟ ਹੋਈਆਂ ਸੀ, ਜਿਹਦੇ 'ਚ ਤਕਰੀਬਨ 5 ਲੱਖ ਦੇ ਗਹਿਣੇ ਗਏ ਸੀ। ਵਿਦਇਨ 24 ਆਵਰਸ ਦੋਨੋਂ ਮਤਲਬ ਜਿਹੜੇ ਮੁਕੱਦਮੇ ਨੇ, ਉਹਨਾਂ ਨੂੰ ਟਰੇਸ ਕੀਤਾ ਗਿਆ। ਦੋਨਾਂ 'ਚ ਹੀ ਮਤਲਬ ਕਿ ਜਿਹੜਾ 2.5-2.5 ਲੱਖ ਰੁਪਏ ਦੇ ਜਿਹੜੇ ਗਹਿਣੇ ਨੇ, ਉਹ ਮਤਲਬ ਰਿਕਵਰ ਹੋ ਚੁੱਕੇ ਨੇ। ਇਸ ਤੋਂ ਇਲਾਵਾ ਸਾਡੇ ਇੱਥੇ ਤਿੰਨ ਐਕਸੀਡੈਂਟ ਕੇਸਿਸ ਹੋਏ ਸੀਗੇ। ਤਿੰਨਾਂ ਦੇ ਤਿੰਨ ਅਸੀਂ, ਕਿਉਂਕਿ ਉਹ ਵੀ ਹਿਊਮਨ ਐਲੀਮੈਂਟ ਹੈ, ਡੈਥ ਐਲੀਮੈਂਟ ਹੈ, ਉਹਨੂੰ ਅਸੀਂ ਸੀਰੀਅਸਲੀ ਲੈਂਦੇ ਹੋਏ ਉਹਨੂੰ ਤਿੰਨਾਂ ਐਕਸੀਡੈਂਟ ਕੇਸ ਜਿਹੜੇ ਨੇ, ਉਹ ਅਸੀਂ ਉਹਦੇ 'ਚ ਟਰੇਸ ਕੀਤੇ ਨੇ। ਇਸ ਤੋਂ ਇਲਾਵਾ 1 ਕਿਲੋ NDPS ਦੇ ਥੱਲੇ ਅਸੀਂ 1 kg opium ਫੜਿਆ ਤੇ ਇੱਕ ਇੱਥੇ ਮੁਕੱਦਮਾ ਇੱਕ ਫੇਅਰ ਪਲੇ ਗੇਮਿੰਗ ਐਪ ਦਾ ਸੀਗਾ। ਇੱਥੋਂ ਮਤਲਬ ਕਿ ਇੱਕ 91 ਸੈਕਟਰ ਦੇ ਵਿੱਚ ਹੀ ਇਹ ਐਪ ਦੇ ਥਰੂ ਆਨਲਾਈਨ ਗੈਂਬਲਿੰਗ ਕਰਾਉਂਦੇ ਸੀਗੇ। ਇੱਕ ਪਰਚਾ ਸੀ ਉਹਦੇ ਚ ਕਰਕੇ ਉਹਨਾਂ 'ਚ ਚਾਰ ਬੰਦੇ ਉਹਦੇ 'ਚ ਅਰੈਸਟ ਕੀਤੇ ਨੇ। ਉਹਦੇ 'ਚ ਫਰਦਰ ਤਫਤੀਸ਼ ਅਜੇ ਜਾਰੀ ਹੈ।